ਗੁਰੂ ਸਾਹਿਬ ਜੀ ਮਹਾਰਾਜ ਰਾਤ ਦੇ ਸਮੇਂ ਚਮਕੌਰ ਦੀ ਗੜ੍ਹੀ ਨੂੰ ਛੱਡਦੇ। ਤਿੰਨ ਸਿੰਘ ਨਾਲ ਜਾਣ ਦਾ ਹੁਕਮ ਹੋਇਆ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ। ਇਹ ਤਿੰਨ ਸਿੰਘ ਨਾਲ ਜਾਣਗੇ। ਵਿਚਾਰ ਇਹ ਹੋਈ, ਹੁਕਮ ਇਹ ਹੋਇਆ, ਚਾਰੋਂ ਅਲੱਗ-ਅਲੱਗ ਦਿਸ਼ਾਵਾਂ ਤੋਂ ਜਾਣਗੇ ਤੇ ਜਦੋਂ ਵੀ ਦਿਸ਼ਾਵਾਂ ਤੋਂ ਜਾਣਗੇ ਇੱਕ ਗੱਲ ਆਖਣਗੇ, ਪੀਰੇ ਹਿੰਦ ਮਿਹਰ ਵੱਧ, ਪੀਰੇ ਹਿੰਦ ਮਿਹਰ ਵੱਧ, ਵੀ ਹਿੰਦ ਦਾ ਪੀਰ ਚੱਲਿਆ, ਜੇ ਤੁਸੀਂ ਰੋਕ ਸਕਦੇ ਤਾਂ ਰੋਕੋ, ਤਾਂ ਕਿ ਕੱਲ੍ਹ ਨੂੰ ਇਤਿਹਾਸ ਦੇ ਵਿੱਚ ਸਿੱਖ ਇਹ ਨਾ ਪੜ੍ਹੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲੁੱਕ ਕੇ ਇੱਥੋਂ ਨਿਕਲ ਗਏ, ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ, ਇਤਿਹਾਸ 'ਚ ਲਿਖਤਾਂ ਨਾ ਲਿਖੀਆਂ ਜਾਣ। ਇਸ ਲਈ ਹੁਕਮ ਹੋਇਆ ਵੀ ਜਦੋਂ ਵੀ ਸਿੰਘ ਚਾਰੇ ਦਿਸ਼ਾਵਾਂ ਤੋਂ ਨਿਕਲਣਗੇ, ਗੱਲ ਜ਼ਰੂਰ ਆਖਣਗੇ। ਗੁਰੂ ਸਾਹਿਬ ਜੀ ਮਹਾਰਾਜ ਜੀ ਤਾੜੀ ਮਾਰ ਕੇ ਉੱਥੋਂ ਲੰਘਦੇ। ਤਿਆਰੀ ਹੋਈ ਜੀ। ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਭਾਈ ਸੰਗਤ ਸਿੰਘ ਨੂੰ ਬੁਲਾਇਆ ਆਪਣੇ ਕੋਲ। ਸੰਗਤ ਸਿੰਘ ਨੂੰ ਆਪਣਾ ਚੋਲਾ ਤੇ ਆਪਣੀ ਕਲਗੀ ਦਿੱਤੀ ਤੇ ਉਹਨਾਂ ਦੇ ਵਸਤਰ ਗੁਰੂ ਸਾਹਿਬ ਜੀ ਨੇ ਦਿੱਤੇ। ਇਸ ਚੀਜ਼ ਨੂੰ ਦੇਖ ਕੇ ਭਾਈ ਸੰਗਤ ਸਿੰਘ ਦੇ ਅੱਖਾਂ ਚੋਂ ਬੈਰਾਗ ਆ ਗਿਆ। ਗੁਰੂ ਸਾਹਿਬ ਜੀ ਆਖਦੇ ਨੇ, ਸੰਗਤ ਸਿੰਘ ਬੈਰਾਗ ਕਿਉਂ? ਸੰਗਤ ਸਿੰਘ ਆਖਦੇ, ਸਾਹਿਬ ਜੀ ਮੈਂ ਦੁਨੀਆ 'ਚ ਬੜੇ ਬਾਦਸ਼ਾਹ ਵੇਖੇ ਨੇ, ਬੜੇ ਪੀਰ ਪੈਗੰਬਰ ਵੇਖੇ, ਪਰ ਸੱਚ ਹੈ ਜੀ ਇਹ ਬੜੇ ਬਾਬੇ ਹੋਣਗੇ ਜੀ ਜਿਹੜਾ ਆਪਣਾ ਪਹਿਰਾਵਾ ਆਪਣੇ ਸੇਵਕ ਨੂੰ ਤਾਂ ਦੇ ਦੇਣਗੇ, ਪਰ ਸੇਵਕ ਦਾ ਪਹਿਰਾਵਾ ਕਦੇ ਨਹੀਂ ਪਾਉਣਗੇ, ਉਹ ਕਦੇ ਨਹੀਂ ਪਾਉਂਦੇ। ਸਾਹਿਬਾ ਮੈਂ ਦੁਨੀਆ 'ਚ ਬੜੇ ਬਾਦਸ਼ਾਹ ਵੇਖੇ ਨੇ, ਪੀਰ ਪੈਗੰਬਰ ਵੇਖੇ ਨੇ, ਪਰ ਤੇਰੇ ਜਿਹਾ ਬਾਦਸ਼ਾਹ ਨਹੀਂ ਦੇਖਿਆ ਮੈਂ। ਤੂੰ ਦੀਨ ਦੁਨੀਆ ਦਾ ਮਾਲਕ, ਸੰਸਾਰ ਦਾ ਮਾਲਕ, ਤੇ ਆਪਣੇ ਵਸਤਰ ਸੇਵਕ ਨੂੰ ਦੇ ਰਿਹਾ ਹੈ ਤੇ ਸੇਵਕ ਦੇ ਵਸਤਰ ਤੂੰ ਆਪ ਪਾ ਰਿਹਾ ਹੈ। ਗੁਰੂ ਸਾਹਿਬ ਜੀ ਨੇ ਬੜੀ ਪਿਆਰੀ ਗੱਲ ਆਖੀ, ਸੰਗਤ ਸਿੰਘ ਤੇਰੇ ਤੇ ਮੇਰੇ 'ਚ ਕੋਈ ਵਖਰੇਵਾ ਨਹੀਂ ਹੈ। ਇਹ ਗੱਲ ਸਾਨੂੰ ਵਾਰ-ਵਾਰ ਹਿਰਦੇ 'ਚ ਵਸਾ ਲੈਣੀ ਚਾਹੀਦੀ ਹੈ। ਗੁਰੂ ਸਾਹਿਬ ਜੀ ਨੇ ਸਾਡੇ ਨਾਲ ਕੋਈ ਵਖਰੇਵਾ ਨਹੀਂ ਰੱਖਿਆ ਜੀ। ਅਸੀਂ ਨਾਮ ਤੋਂ ਦੂਰ ਹੋ ਕੇ, ਅੰਮ੍ਰਿਤ ਵੇਲੇ ਤੋਂ ਦੂਰ ਹੋ ਕੇ, ਕੇਸਾਂ ਤੋਂ ਦੂਰ ਹੋ ਕੇ ਵਖਰੇਵੇਂ ਪਾ ਰਹੇ ਹਾਂ, ਪਰ ਗੁਰੂ ਸਾਹਿਬ ਨੇ ਕੋਈ ਵਖਰੇਵਾ ਨਹੀਂ ਰੱਖਿਆ ਜੀ।
ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਆਪਣਾ ਚੋਲਾ ਤੇ ਕਲਗੀ ਭਾਈ ਸੰਗਤ ਸਿੰਘ ਨੂੰ ਦਿੱਤੀ। ਥੋੜ੍ਹਾ ਜਿਹਾ ਮੈਂ ਪੜ੍ਹਿਆ ਵੀ ਤੇ ਸੁਣਿਆ ਵੀ, ਸ਼ਾਇਦ ਤੁਹਾਨੂੰ ਵੀ ਪਤਾ ਹੋਵੇਗਾ ਜੇ ਤੁਸੀਂ ਪੜ੍ਹਦੇ ਹੋ ਤਾਂ। ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਲਗੀ ਸੀ ਨਾ, ਜਦੋਂ ਭਾਈ ਸੰਗਤ ਸਿੰਘ, ਮੈਂ ਛੋਟੀ ਜਿਹੀ ਬੇਨਤੀ ਕਰਕੇ ਫਿਰ ਮੈਂ ਇਤਿਹਾਸ ਵੱਲ ਆਉਣਾ। ਭਾਈ ਸੰਗਤ ਸਿੰਘ ਜੀ ਦੇ ਜਦੋਂ ਸ਼ਹਾਦਤ ਹੁੰਦੀ ਹੈ, ਜਦੋਂ ਲੈ ਕੇ ਜਾਂਦੇ ਗੁਰੂ ਭਾਈ ਸੰਗਤ ਸਿੰਘ ਦੀ ਦੇਹੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਮਝ ਕੇ, ਤੇ ਉਹਨਾਂ ਨੇ ਜਦੋਂ ਵੇਖਿਆ ਵੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਹੀਂ ਹੈ, ਤੇ ਉਹਨਾਂ ਨੇ ਦੇਹੀ ਉਹਨਾਂ ਦੇ ਪਰਿਵਾਰ ਨੂੰ ਸੌਂਪ ਦਿੱਤੀ ਸੀ। ਉਹ ਕਲਗੀ ਜਿਹੜੇ ਸਮਾਂ ਪੈਂਦਿਆਂ ਹੋਇਆਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਭਾਈ ਸੰਗਤ ਸਿੰਘ ਦੇ ਪੜਪੋਤੇ ਹੋਏ ਨੇ ਭਾਈ ਭਾਰਾ ਸਿੰਘ ਜੀ, ਉਹਨਾਂ ਕੋਲ ਸੀ। ਇਹ ਗੱਲ ਭਾਈ ਰਣਜੀਤ ਸਿੰਘ ਉਹਨਾਂ ਨੂੰ ਪਤਾ ਲੱਗੀ ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ, ਤੇ ਉਸ ਵਕਤ ਉਹਨਾਂ ਨੇ ਭਾਰਾ ਸਿੰਘ ਭਾਵ ਕਿ ਭਾਈ ਸੰਗਤ ਸਿੰਘ ਦੇ ਪੜਪੋਤੇ ਨੂੰ ਜਦੋਂ ਆਪਣੇ ਕੋਲ ਬੁਲਾਇਆ ਤੇ ਗੱਲ ਆਖੀ ਵੀ ਤੁਹਾਡੇ ਕੋਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬੇਸ਼ੁਮਾਰ ਬੇਕੀਮਤੀ ਜਿਹੜੀ ਕਲਗੀ ਪਈ ਹੈ। ਕਹਿੰਦੇ ਹਾਂਜੀ ਪਈ ਹੈ। ਕਹਿੰਦੇ ਉਹ ਕਲਗੀ ਮੈਨੂੰ ਦੇ ਦਿਓ, ਜਿੰਨੀ ਤੁਸੀਂ ਰਕਮ ਬੋਲੋਗੇ ਤੁਹਾਨੂੰ ਦੇ ਦਿੱਤੀ ਜਾਏਗੀ। ਹੁਣ ਥੋੜ੍ਹਾ ਜਿਹਾ ਲਾਲਚੀ ਹੋ ਗਿਆ ਭਾਈ ਭਾਰਾ ਸਿੰਘ। ਭਾਰਾ ਸਿੰਘ ਨੇ ਆਖਿਆ ਵੀ ਮਹਾਰਾਜਾ ਰਣਜੀਤ ਸਿੰਘ ਜਿਹੜਾ ਇਹ ਐਸਾ ਸ਼ਖਸ ਹੈ ਵੀ ਜ਼ੁਬਾਨ ਕਰਕੇ ਮੁਕਰਦਾ ਨਹੀਂ ਕਦੇ ਵੀ। ਤੇ ਉਸ ਵਕਤ ਇਹਨੇ ਆਖਿਆ ਸੀ ਵੀ ਤੁਹਾਡੇ ਖਜ਼ਾਨੇ 'ਚ ਜਿੰਨਾ ਵੀ ਪਿਆ ਉਹ ਸਾਰਾ ਮੈਨੂੰ ਦੇ ਦਿਓ। ਉਸ ਸਮੇਂ ਇੱਕ ਲੱਖ ਪੱਚੀ ਹਜ਼ਾਰ ਮੋਹਰਾਂ ਸਨ ਜਿਹੜੀ ਮਹਾਰਾਜਾ ਰਣਜੀਤ ਸਿੰਘ ਨੇ ਸਾਰਾ ਖਜ਼ਾਨਾ ਖਾਲੀ ਕਰ ਦਿੱਤਾ ਆਪਣਾ, ਤੇ ਉਹ ਕਲਗੀ ਲੈ ਲਈ। ਇਤਿਹਾਸ ਆਖਦਾ ਵੀ ਉਹ ਕਲਗੀ ਨੂੰ ਜਿੱਥੇ ਮਹਾਰਾਜਾ ਰਣਜੀਤ ਸਿੰਘ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਪਰ ਪ੍ਰਕਾਸ਼ ਕਰਦੇ ਸਨ, ਉੱਥੇ ਸੁਸ਼ੋਭਿਤ ਕੀਤੀ, ਰੋਜ਼ ਨਮਸਕਾਰ ਕਰਨਾ। ਉਸ ਤੋਂ ਬਾਅਦ ਉਹ ਕਲਗੀ ਕਿੱਥੇ ਗਈ, ਬੜੇ ਸਵਾਲ ਵੀ ਨੇ, ਕਈ ਪੱਖ ਵੀ ਨੇ। ਚਲੋ ਖੈਰ, ਜਿਹੜੀ ਮੈਂ ਬੇਨਤੀ ਕਰ ਰਿਹਾ, ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਆਪਣਾ ਚੋਲਾ ਬਖਸ਼ਿਆ ਤੇ ਕਲਗੀ ਬਖਸ਼ੀ। ਭਾਈ ਦਇਆ ਸਿੰਘ ਦੀ ਨਿਗਾਹ ਗੁਰੂ ਸਾਹਿਬ ਜੀ ਦੇ ਪੈਰਾਂ ਵੱਲ ਗਈ ਹੈ, ਪੈਰ ਨੰਗੇ ਨੇ। ਭਾਈ ਦਇਆ ਸਿੰਘ ਜੋੜਾ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲ ਪਹੁੰਚਦਾ ਹੈ। ਹੁਣ ਧਿਆਨ ਚ ਰੱਖਿਓ ਇੱਕ ਗੱਲ ਜ਼ਰੂਰ, ਅਸੀਂ ਪੜ੍ਹਦੇ ਵੀ ਵੀ ਕੇਸ ਗੁਰੂ ਦੀ ਮੋਹਰ ਹੈ। ਮਾਫ ਕਰਿਓ ਮੈਂ ਸ਼ਬਦ ਵਰਤ ਰਿਹਾ। ਜਿਹੜੇ ਕੇਸਾਂ ਨੂੰ ਅਸੀਂ ਕੋਡੀਆਂ ਦੇ ਭਾਅ ਨਾਲੀਆਂ 'ਚ ਵਹਾ ਦਿੰਦੇ ਹਾਂ ਨਾ, ਇਹਨਾਂ ਕੇਸਾਂ ਨਾਲ ਗੁਰੂ ਨੂੰ ਕਿੰਨਾ ਪਿਆਰ ਹੈ। ਹੁਣ ਸਮਝ ਲਿਓ ਤੁਸੀਂ ਇਤਿਹਾਸ ਤੋਂ, ਜਿਹੜੇ ਕੇਸਾਂ ਦੀ ਅਸੀਂ ਕੀਮਤ ਨਹੀਂ ਜਾਣ ਸਕੇ ਜਾਂ ਜਾਣ ਨਹੀਂ ਰਹੇ ਹਾਂ, ਜਿਹੜੇ ਕੇਸਾਂ ਨੂੰ ਅਸੀਂ ਕੈਂਚੀ ਲਾ ਕੇ ਨਾਈਆਂ ਦੇ ਦੁਕਾਨਾਂ ਤੇ ਖਿਲਾਰ ਆਉਂਦੇ ਹਾਂ, ਨਾਲੀਆਂ 'ਚ ਵਹਾਉਂਦੇ ਹਾਂ, ਉਹਨਾਂ ਕੇਸਾਂ ਨਾਲ ਗੁਰੂ ਸਾਹਿਬ ਜੀ ਨੂੰ ਕਿੰਨਾ ਪਿਆਰ ਹੈ। ਗੁਰੂ ਸਾਹਿਬ ਜੀ ਨੇ ਆਪਣੇ ਸਿੱਖ ਨੂੰ ਵੀ ਪਿਆਰ ਕੀਤਾ, ਉਹਦੇ ਕੇਸਾਂ ਨਾਲ ਵੀ ਪਿਆਰ ਰੱਖਿਆ ਉਹਨੇ।
ਭਾਈ ਦਇਆ ਸਿੰਘ ਜੋੜਾ ਲੈ ਕੇ ਜਾਂਦਾ, ਸਾਹਿਬ ਜੀ ਘੋੜਾ ਤਾਂ ਨਹੀਂ ਹੈ ਪਰ ਜੋੜਾ ਤਾਂ ਪਾ ਲਵੋ, ਪਤਾ ਨਹੀਂ ਕਿੱਥੇ ਜਾ ਕੇ ਰੁਕਣਾ। ਅੱਜ ਵਾਂਗੂ ਤਾਂ ਰਸਤੇ ਨਹੀਂ ਸੀ ਨਾ ਪਹਿਲਾਂ, ਅੱਜ ਵਾਂਗੂ ਚਾਨਣ ਦਾ ਤਾਂ ਕੋਈ ਇੰਤਜ਼ਾਮ ਨਹੀਂ ਸੀ। ਮਾਛੀਵਾੜੇ ਦੇ ਜੰਗਲ ਚੋਂ ਲੰਘਣਾ ਗੁਰੂ ਸਾਹਿਬ ਜੀ ਨੇ। ਸਾਹਿਬ ਜੀ ਪਤਾ ਨਹੀਂ ਕਿੱਥੇ ਰੋੜਾ ਤੁਹਾਡੇ ਪੈਰ ਨੂੰ ਵੱਜਣਾ, ਕੰਡੇ ਵੱਜਣੇ, ਪਤਾ ਨਹੀਂ ਕੀ ਕੁਝ ਵੱਜਣਾ, ਤੁਸੀਂ ਜੋੜਾ ਪਾ ਲਵੋ। ਸਾਹਿਬ ਜੀ ਕਹਿੰਦੇ ਦਇਆ ਸਿੰਘਾ ਨਹੀਂ, ਮੇਰੇ ਕੋਲ ਦੁੱਖ ਨਹੀਂ ਸਹਾਰਿਆ ਜਾਣਾ। ਕਹਿੰਦੇ ਸਾਹਿਬ ਜੀ ਇਹੋ ਤਾਂ ਗੱਲ ਮੈਂ ਆਖ ਰਿਹਾ ਤੁਹਾਨੂੰ, ਪਤਾ ਨਹੀਂ ਕਿਹੜਾ ਕੰਡਾ ਤੁਹਾਡੇ ਪੈਰ 'ਚ ਵੱਜਣਾ, ਕਿਹੜਾ ਰੋੜਾ ਵੱਜਣਾ, ਕੀ ਕੁਝ ਤੁਹਾਡੇ ਪੈਰਾਂ 'ਚ ਵੱਜਣਾ, ਤੁਹਾਡੇ ਕੋਲ ਦੁੱਖ ਸਹਾਰਿਆ ਨਹੀਂ ਜਾਣਾ, ਤੁਸੀਂ ਜੋੜਾ ਪਾ ਲਵੋ। ਸਾਹਿਬ ਕਹਿੰਦੇ ਐਸੇ ਮੈਂ ਸੌ ਦੁੱਖ ਸਹਾਰ ਲਵਾਂਗਾ, ਕੰਡੇ ਵੱਜਣ ਮੈਨੂੰ ਪਰਵਾਹ ਨਹੀਂ, ਮੇਰੇ ਪੈਰ ਛਿੱਲੇ ਜਾਣ ਮੈਨੂੰ ਪਰਵਾਹ ਨਹੀਂ, ਇਹ ਦੁੱਖ ਤਾਂ ਮੈਂ ਸਹਾਰ ਲਵਾਂਗਾ, ਪਰ ਜਦੋਂ ਮੈਂ ਇਸ ਜੰਗ ਦੇ ਮੈਦਾਨ ਵਿੱਚੋਂ ਲੰਘਣਾ ਹੈ ਨਾ, ਤੇ ਸਿੰਘ ਪਏ ਹੋਣਗੇ, ਕਈਆਂ ਦੇ ਦਮਾਲੇ ਖਿਲਰੇ ਹੋਣਗੇ, ਕੇਸ ਖਿਲਰੇ ਹੋਣਗੇ, ਜੇ ਉਹਨਾਂ ਕੇਸਾਂ ਦੇ ਉੱਤੇ ਮੇਰਾ ਪੈਰ ਧਰਿਆ ਗਿਆ, ਆਹ ਦੁੱਖ ਨਹੀਂ ਸਹਾਰਿਆ ਜਾਣਾ ਮੇਰੇ ਕੋਲ। ਗੁਰੂ ਸਾਹਿਬ ਜੀ ਨੂੰ ਪਿਆਰ ਸੀ ਕੇਸਾਂ ਨਾਲ, ਨਿਸ਼ਾਨੀਆਂ ਜੀ ਗੁਰੂ ਸਾਹਿਬ ਦੀਆਂ। ਗੁਰੂ ਸਾਹਿਬ ਜੀ ਨੇ, ਚਲੋ ਜੇ ਮੈਂ ਭੁੱਲਦਾ ਨਾ ਹੋਵਾਂ ਤਾਂ ਚਮਕੌਰ ਸਾਹਿਬ ਤੋਂ ਮਾਛੀਵਾੜਾ ਸ਼ਾਇਦ ਤੀਹ ਇਕੱਤੀ ਕਿਲੋਮੀਟਰ ਦੀ ਦੂਰੀ ਤੇ ਹੈ। ਇਹ ਸਾਰਾ ਪੈਂਡਾ ਜਿਹੜਾ ਗੁਰੂ ਸਾਹਿਬ ਜੀ ਨੇ ਨੰਗੇ ਪੈਰੀ ਤੈਅ ਕੀਤਾ, ਕਿਉਂ? ਇਸੇ ਕਰਕੇ ਵੀ ਮੇਰੇ ਸਿੰਘਾਂ ਦੇ ਕੇਸਾਂ ਦੇ ਉੱਤੇ ਮੇਰਾ ਪੈਰ ਨਾ ਧਰਿਆ ਜਾਵੇ। ਮਹਿਸੂਸ ਕਰਕੇ ਦੇਖਿਓ ਫਿਰ ਕਿੰਨਾ ਪਿਆਰ ਸੀ ਗੁਰੂ ਸਾਹਿਬ ਨੂੰ। ਤਿਆਰੀ ਹੋਈ ਜੀ, ਸਾਰੇ ਸਿੰਘ ਗੁਰੂ ਸਾਹਿਬ ਜੀ ਦੇ ਕੋਲ ਨੇ। ਚਾਰੇ ਸਿੰਘ ਜਿਹੜੇ ਨੇ, ਭਾਵ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੇਤ ਚਾਰੇ ਦਿਸ਼ਾਵਾਂ ਚੋਂ ਲੰਘਦੇ ਨੇ। ਫੌਜ ਅਵੇਸਲੀ ਹੋ ਕੇ ਸੁੱਤੀ ਪਈ ਸੀ ਜੀ। ਉਹਨਾਂ ਨੂੰ ਇਹ ਸੀ ਵੀ ਸਾਰੇ ਸਿੰਘ ਸ਼ਹੀਦ ਹੋ ਗਏ, ਹੁਣ ਅੰਦਰ ਕੌਣ ਹੈ, ਥੋੜੇ ਜਣੇ ਰਹਿ ਗਏ, ਸਵੇਰ ਹੁੰਦਿਆਂ ਸਾਰੀ ਅਸੀਂ ਖਾਲੀ ਕਰਵਾ ਲੈਣੀ ਹੈ ਚਮਕੌਰ ਦੀ ਗੜ੍ਹੀ, ਕੋਈ ਬਹੁਤਾ ਔਖਾ ਨਹੀਂ। ਉਹ ਬੇਫਿਕਰੇ ਹੋ ਕੇ ਅਵੇਸਲੇ ਹੋ ਕੇ ਸੁੱਤੇ ਪਏ ਐ, ਕੋਈ ਚਿੰਤਾ ਨਹੀਂ ਉਹਨਾਂ ਨੂੰ। ਜਦੋਂ ਸਿੰਘ ਲੰਘੇ ਤੇ ਉਹਨਾਂ ਨੇ ਉੱਚੀ ਸਾਰੀ ਇਹ ਗੱਲ ਆਖ ਕੇ ਲੰਘੇ, ਪੀਰੇ ਹਿੰਦ ਮਿਹਰ ਵਦ, ਪੀਰੇ ਹਿੰਦ ਮਿਹਰ ਵਦ। ਕੋਈ ਆਖਦਾ ਇੱਧਰੋਂ ਆਵਾਜ਼ ਆਈ, ਕੋਈ ਆਖਦਾ ਇੱਧਰੋਂ ਆਵਾਜ਼ ਆਈ, ਭਾਜੜਾਂ ਆਪਸ ਵਿੱਚ ਪੈ ਗਈਆਂ ਉਹਨਾਂ ਦੀਆਂ। ਗੁਰੂ ਸਾਹਿਬ ਜੀ ਤਾੜੀ ਮਾਰ ਕੇ ਲੰਘੇ ਵੀ ਹਿੰਦ ਦਾ ਪੀਰ ਚੱਲਿਆ, ਜੇ ਰੋਕ ਸਕਦੇ ਹੋ ਤਾਂ ਤੁਸੀਂ ਰੋਕ ਲਵੋ।
ਇੰਨੇ ਨੂੰ ਭਾਈ ਸੰਗਤ ਸਿੰਘ ਜੀ ਨੇ ਉੱਤੇ ਮਮਟੀ ਤੇ ਖੜੋ ਕੇ, ਮੈਂ ਫਿਰ ਬੇਨਤੀ ਕਰਦਿਆਂ ਜਿਹੜੀ ਕੱਚੀ ਗੜੀ ਦਾ ਮੈਂ ਨਕਸ਼ਾ ਸਾਂਝਾ ਕੀਤਾ ਸੀ, ਕਮਰੇ ਦੇ ਉੱਤੇ ਛੋਟੀ ਜਿਹੀ ਮਮਟੀ ਬਣੀ ਹੋਈ ਹੈ, ਉੱਥੇ ਖੜੋ ਕੇ ਮਿਸਾਲ ਜਗਾਈ ਤੇ ਉਹਨਾਂ ਨੂੰ ਲੱਗਿਆ ਵੀ ਗੁਰੂ ਸਾਹਿਬ ਜੀ ਤਾਂ ਉੱਥੇ ਖੜੇ ਹੋਏ ਨੇ। ਸਾਰੀ ਫੌਜ ਉੱਥੇ ਟਿਕ ਗਈ। ਫਿਰ ਮੈਂ ਬੇਨਤੀ ਕਰਦਿਆਂ ਇੱਕ ਪੱਖ ਮੈਂ ਹਰ ਵਾਰੀ ਸਾਂਝਾ ਕਰਦਾ ਹੁੰਦਾ, ਤੁਸੀਂ ਸੁਣਦੇ ਵੀ ਹੋ ਮੋਬਾਈਲਾਂ ਤੇ, ਟੀਵੀਆਂ ਤੇ, ਕਈ ਕਥਾਕਾਰਾਂ ਕੋਲ ਵੀ ਸੁਣਦੇ ਹੋ। ਕਵਿਤਾ ਮੈਨੂੰ ਬਹੁਤ ਪਿਆਰੀ ਲੱਗਦੀ ਹੈ, ਇਸ ਲਈ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਜਦੋਂ ਗੁਰੂ ਸਾਹਿਬ ਜੀ ਮਹਾਰਾਜ, ਇੱਕ ਪੱਖ ਹੈ, ਮਹਿਸੂਸ ਕਰਿਓ ਇੱਕ ਨਕਸ਼ਾ ਬਣਾ ਕੇ ਆਪਣੇ ਮਨ ਦੇ ਅੰਦਰ, ਆਪਣੇ ਨੇਤਰਾਂ ਦੇ ਵਿੱਚ। ਜਦੋਂ ਗੁਰੂ ਸਾਹਿਬ ਜੀ ਮਹਾਰਾਜ ਉੱਥੋਂ ਲੰਘਦੇ ਆ ਨਾ ਜੰਗ ਦੇ ਮੈਦਾਨ ਚੋਂ, ਤੇ ਇਤਿਹਾਸਕਾਰ ਨੇ ਬੜਾ ਪਿਆਰਾ ਲਿਖਿਆ ਕਿਸੇ ਨੇ ਕਵਿਤਾ ਦੇ ਰੂਪ ਦੇ ਵਿੱਚ ਵੀ ਭਾਈ ਦਇਆ ਸਿੰਘ ਜਿਹੜੇ ਆ ਨਾ, ਭਾਈ ਬਾਬਾ ਜੁਝਾਰ ਸਿੰਘ ਦੀ ਲਾਸ਼ ਨੂੰ ਆਪਣੇ ਕੋਲ ਬਿਠਾ ਕੇ ਪੱਟਾਂ ਉੱਤੇ ਰੱਖ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕੁਝ ਆਖਦੇ ਨੇ। ਉਹ ਉਹ ਕੀ ਆਖਦੇ ਨੇ? ਬੱਦਲਾਂ ਚੋਂ ਵੱਜੇ ਬਿਜਲੀ ਝਮੱਕੇ ਪਈ ਸੀ ਮਾਰਦੀ, ਹੋਈ ਰੁਸ਼ਨਾਈ ਸੁਨਹਿਰੀ ਜਿਹੀ ਤਾਰ ਦੀ। ਦਇਆ ਸਿੰਘ ਵੱਲ ਜਦ ਨਿਗਾਹ ਗਈ ਦਾਤਾਰ ਦੀ, ਪੱਟਾਂ ਉੱਤੇ ਲੋਥ ਲਈ ਬੈਠਾ ਸੀ ਜੁਝਾਰ ਦੀ। ਮੌਤ ਦੇ ਨਸ਼ੇ 'ਚ ਉੱਥੇ ਜ਼ਿੰਦਗੀ ਸੀ ਝੂਮਦੀ, ਦਇਆ ਸਿੰਘ ਕਹਿੰਦਾ ਲਾਸ਼ ਚੱਕ ਕੇ ਤੱਕ ਕੇ ਮਾਸੂਮ ਦੀ। ਦਇਆ ਸਿੰਘ ਜੁਝਾਰ ਸਿੰਘ ਦੀ ਲਾਸ਼ ਨੂੰ ਤੱਕ ਕੇ ਗੁਰੂ ਸਾਹਿਬ ਜੀ ਨੂੰ ਸਵਾਲ ਕਰਦਾ ਹੈ। ਮੌਤ ਦੇ ਨਸ਼ੇ 'ਚ ਉੱਥੇ ਜ਼ਿੰਦਗੀ ਸੀ ਝੂਮਦੀ, ਦਇਆ ਸਿੰਘ ਕਹਿੰਦਾ ਲਾਸ਼ ਚੱਕ ਤੱਕ ਕੇ ਮਾਸੂਮ ਦੀ। ਜ਼ਿੰਦਗੀ ਦੇ ਦਾਤਿਆ ਸੁਨਹਿਰੀ ਬਾਜਾਂ ਵਾਲਿਆ, ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੂੰ ਪਾਲਿਆ। ਵੇਖ ਕੇ ਜੁਝਾਰ ਕਿਉਂ ਪੈਰ ਖਿਸਕਾ ਲਿਆ, ਇੱਕ ਵਾਰੀ ਚੁੱਕ ਕੇ ਗਲੇ ਕਿਉਂ ਨਾ ਲਾ ਲਿਆ। ਕਹਿੰਦੇ ਸਾਹਿਬਾ ਤੇਰੇ ਤਾਂ ਪੁੱਤਰ ਹੈ, ਬੜੇ ਪਿਆਰ ਨਾਲ ਪਾਲਿਆ ਤੂੰ ਇਹਨਾਂ ਨੂੰ, ਪਰ ਇਹਨਾਂ ਨੂੰ ਵੇਖ ਕੇ ਤੂੰ ਪੈਰ ਕਿਉਂ ਪਰਾਂ ਕਰ ਲਿਆ? ਇੱਕ ਵਾਰੀ ਚੁੱਕ ਕੇ ਗਲੇ ਨਾਲ ਤਾਂ ਲਾ ਲੈ ਆਪਣੇ ਜੁਝਾਰ ਸਿੰਘ ਨੂੰ, ਇੱਕ ਵਾਰੀ ਚੁੱਕ ਕੇ ਅਜੀਤ ਸਿੰਘ ਨੂੰ ਗਲ ਨਾਲ ਤਾਂ ਲਾ ਲੈ। ਲੱਗੇ ਐ ਬਾਦਸ਼ਾਹ ਪਿੱਛੇ ਕਿਹੜੀ ਗੱਲ ਦੇ, ਪੁੱਤਰਾਂ ਦਾ ਦਰਦ ਤਾਂ ਪੰਖੇਰੂ ਵੀ ਨਹੀਂ ਝੱਲਦੇ। ਸਾਹਿਬ ਜੀ ਕਿਹੜੀ ਗੱਲ ਦੇ ਪਿੱਛੇ ਲੱਗਿਆ, ਕੁਝ ਸਮਝ ਨਹੀਂ ਆਉਂਦੀ। ਪੁੱਤਰ ਚਲੇ ਜਾਣ ਤਾਂ ਜਾਨਵਰ ਪੰਛੀ ਵੀ ਜਿਹੜੇ ਰੋਲਾ ਪਾਉਣ ਲੱਗ ਜਾਂਦੇ ਨੇ, ਤਾਂ ਫਿਰ ਵੀ ਤੇਰੇ ਪੁੱਤਰ ਨੇ, ਇੱਕ ਵਾਰੀ ਤਾਂ ਗਲ ਨਾਲ ਲਾ ਤੂੰ ਇਹਨਾਂ ਨੂੰ।
ਜੀ ਚਾਹੁੰਦਾ ਇੱਥੇ ਮੈਂ ਪਿਆਰ ਵਿੱਚ ਤੋਲ ਦਿਆਂ, ਜੀ ਚਾਹੁੰਦਾ ਇੱਥੇ ਮੈਂ ਪਿਆਰ ਵਿੱਚ ਜਤਾ ਦਿਆਂ, ਪੱਗ ਲਾਹ ਕੇ ਸੀਸ ਦੀ ਦੋ ਟੋਟਕੇ ਬਣਾ ਦਿਆਂ, ਅੱਧੀ ਅੱਧੀ ਦੋਨਾਂ ਦੇ ਸਰੀਰਾਂ ਉੱਤੇ ਪਾ ਦਿਆਂ। ਦਇਆ ਸਿੰਘ ਕਹਿੰਦਾ, ਸਾਹਿਬ ਜੀ ਮੇਰਾ ਜੀ ਚਾਹੁੰਦਾ ਮੈਂ ਆਪਣੀ ਦਸਤਾਰ ਲਾਹ ਕੇ ਉਹਦੇ ਦੋ ਟੁਕੜੇ ਕਰਕੇ ਮੈਂ ਇਹਨਾਂ ਦੇ ਸਰੀਰਾਂ ਉੱਤੇ ਪਾ ਦਿਆਂ, ਬਗੈਰ ਕੱਪੜਿਆਂ ਤੋਂ ਪਏ। ਜੀ ਚਾਹੁੰਦਾ ਇੱਥੇ ਕੁਝ ਪਿਆਰ ਵਿੱਚ ਜਤਾ ਦਿਆਂ, ਪੱਗ ਲਾਹ ਕੇ ਸੀਸ ਦੀ ਦੋ ਟੋਟਕੇ ਬਣਾ ਦਿਆਂ, ਅੱਧੀ ਅੱਧੀ ਦੋਨਾਂ ਦੇ ਸਰੀਰਾਂ ਉੱਤੇ ਪਾ ਦਿਆਂ। ਬਹੁਤ ਹੀ ਗਰੀਬ ਮਾਪੇ ਇਸ ਜੱਗ ਤੇ ਪਏ ਨੇ, ਪਰ ਕਫਨੋਂ ਬਗੈਰ ਦਾਤਾ ਕਿੰਦੇ ਪੁੱਤ ਗਏ ਨੇ। ਸਾਹਿਬਾ, ਗਰੀਬ ਤੋਂ ਗਰੀਬ ਮਾਪੇ ਦੇਖੇ ਨੇ ਮੈਂ, ਪਰ ਕਫਨ ਤੋਂ ਬਗੈਰ ਕਿੰਦੇ ਪੁੱਤ ਨਹੀਂ ਗਏ। ਤੇਰੇ ਪੁੱਤ ਐਵੇਂ ਬੈਠੇ ਨੇ, ਇਹਨਾਂ ਉੱਤੇ ਕੁਝ ਤਾਂ ਕੱਪੜਾ ਪਾ, ਇਹਨਾਂ ਨੂੰ ਮਿਲ ਤਾਂ ਸਹੀ ਇੱਕ ਵਾਰ। ਤੂੰ ਤਾਂ ਪੈਰ ਖਿਸਕਾ ਕੇ ਚੱਲਿਆ। ਗੁਰੂ ਸਾਹਿਬ ਜੀ ਜਵਾਬ ਦਿੰਦੇ ਨੇ, ਬੋਲੇ ਦਸ਼ਮੇਸ਼ ਪਿਤਾ, ਆਖੇ ਦਸ਼ਮੇਸ਼ ਪਿਤਾ ਬੋਲੇ ਲਲਕਾਰ ਕੇ, ਲੈਣਾ ਕੀ ਤੂੰ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ, ਵੇਖ ਮੈਦਾਨ ਵਿੱਚ ਜਰਾ ਨਿਗਾਹ ਮਾਰ ਕੇ, ਸਿੰਘ ਵੀ ਸ਼ਹੀਦ ਹੋਏ ਕਿੰਨੇ ਜਾਨਾਂ ਵਾਰ ਕੇ। ਖਾਲਸੇ ਨੂੰ ਛੱਡ ਪਿਆਰ ਪੁੱਤਾਂ ਨਾਲ ਜਤਾ ਦਿਆਂ, ਦਇਆ ਸਿੰਘਾ ਸਿੱਖੀ ਵਿੱਚ ਵਖਰੇਵਾਂ ਕਿਵੇਂ ਪਾ ਦਿਆਂ। ਤੂੰ ਮੇਰੇ ਪੁੱਤ ਵੇਖਦਾ, ਬਾਕੀ ਸਿੰਘ ਨਹੀਂ ਵੇਖਦੇ? ਬਾਕੀ ਸਿੰਘ ਤਾਂ ਵੇਖ, ਸਾਰਿਆਂ ਨੇ ਜਾਨਾਂ ਵਾਰੀਆਂ ਨੇ, ਸਾਰਿਆਂ ਨੇ ਸ਼ਹਾਦਤਾਂ ਪਾਈਆਂ ਨੇ, ਮੈਂ ਕੇਵਲ ਪੁੱਤਾਂ ਨਾਲ ਲਾਡ ਕਰਕੇ ਸਿੱਖੀ 'ਚ ਵਖਰੇਵਾਂ ਪਾ ਦਿਆਂ, ਮੈਂ ਵਖਰੇਵਾਂ ਕਿਵੇਂ ਪਾ ਦਿਆਂ? ਖਾਲਸੇ ਨੂੰ ਛੱਡ ਪਿਆਰ ਪੁੱਤਾਂ ਨਾਲ ਜਤਾ ਦਿਆਂ, ਦਇਆ ਸਿੰਘਾ ਸਿੱਖੀ 'ਚ ਵਖਰੇਵਾਂ ਕਿਵੇਂ ਪਾ ਦਿਆਂ। ਔਖ ਸੌਖ ਵੇਲੇ ਸਿੰਘ ਜਿਹੜੇ ਭਾਈਵਾਲ ਨੇ, ਵੇਖ ਮੈਦਾਨ ਵਿੱਚ ਪਏ ਕਿਹੜੇ ਹਾਲ ਨੇ। ਬਿਨਾਂ ਤਨਖਾਹੋਂ ਜਿਹੜੇ ਰਹੇ ਮੇਰੇ ਨਾਲ ਨੇ, ਜਿੰਨਾ ਚਿਰ ਇਹਨਾਂ ਦਾ ਹਿਸਾਬ ਨਹੀਂ ਮੁੱਕਦਾ, ਅਜੀਤ ਦੇ ਜੁਝਾਰ ਦੀ ਮੈਂ ਲਾਸ਼ ਨਹੀਂ ਚੁੱਕਦਾ। ਬਿਨਾਂ ਤਨਖਾਹੋਂ ਤੋਂ ਮੇਰੇ ਨਾਲ ਰਹੇ ਨੇ, ਵੇਖ ਤੂੰ ਕਿਹੜੇ ਹਾਲ 'ਚ ਪਏ ਨੇ, ਇਹਨਾਂ ਦਾ ਜਿੰਨੀ ਦੇਰ ਮੈਂ ਕਰਜ਼ ਨਾ ਲਾਹ ਦੇਵਾਂ, ਆਪਣੇ ਪੁੱਤਰਾਂ ਦੀ ਲਾਸ਼ਾਂ ਕਿਵੇਂ ਚੱਕ ਲਵਾਂ? ਮੈਂ ਨਹੀਂ ਚੱਕ ਸਕਦਾ।
ਦਇਆ ਸਿੰਘਾ ਮੋਹ ਵਾਲੇ ਕਿਣਕੇ ਇੱਥੇ ਹੀ ਤਰੋੜ ਦੇ, ਅਜੀਤ ਤੇ ਜੁਝਾਰ ਨੂੰ ਤੂੰ ਇੱਥੇ ਹੀ ਛੋੜ ਦੇ। ਪੰਥ ਦੇ ਸ਼ਹੀਦ ਨਹੀਂ ਕਫਨਾਂ ਨੂੰ ਲੋੜ ਦੇ, ਇਹਨਾਂ ਦੇ ਦਮਾਲੇ ਇਹਨਾਂ ਮੁਖ ਉੱਤੇ ਮੋੜ ਦੇ। ਛੱਡ ਪਰਾਂ, ਸ਼ਹੀਦੀਆਂ ਦੀਆਂ ਵਾਟਾਂ ਬੜੀਆਂ ਲੰਬੀਆਂ ਹੁੰਦੀਆਂ ਨੇ, ਇੰਜ ਕਰ ਇਹਨਾਂ ਦੇ ਦਮਾਲੇ ਇਹਨਾਂ ਦੇ ਮੁਖ ਉੱਤੇ ਪਾ ਦੇ, ਬਸ ਮੋਹ ਦੀਆਂ ਤੰਦਾਂ ਛੱਡ ਦਿਓ ਤੂੰ। ਪਿਆਰਾ ਲਿਖਿਆ ਜੀ ਬੜਾ। ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਚਮਕੌਰ ਦੀ ਗੜ੍ਹੀ ਛੱਡੀ, ਪੈਂਡਾ ਤੈਅ ਕਰਦਿਆਂ ਹੋਇਆਂ ਨੰਗੇ ਪੈਰੀ ਮਾਛੀਵਾੜੇ ਦੇ ਜੰਗਲ 'ਚ ਪਹੁੰਚਦੇ ਨੇ। ਜਿੱਥੇ ਰੁਕਦੇ ਨੇ ਉਹ ਪੰਜਾਬੇ ਤੇ ਗੁਲਾਬੇ ਦਾ ਬਾਗ ਹੈ। ਇਹ ਜਿਹੜਾ ਭਾਈ ਗੁਲਾਬਾ ਸੀ ਇਹ ਮਸੰਦ ਰਿਹਾ ਸੀ, ਗੁਰੂ ਸਾਹਿਬ ਗੁਰੂ ਘਰ ਦਾ ਮਸੰਦ ਸੀ। ਜਦੋਂ ਮਸੰਦ ਪ੍ਰਥਾ ਖਤਮ ਹੋ ਗਈ, ਇਹ ਆਪਣੇ ਆਪਣੇ ਘਰ ਆ ਗਏ ਸਨ। ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਉੱਥੇ ਖੂਹ ਚੋਂ ਪਾਣੀ ਭਰਿਆ ਤੇ ਪੀਤਾ ਤੇ ਟਿੰਡ ਦਾ ਸਰਾਣਾ ਲਾ ਕੇ ਇਤਿਹਾਸ ਆਖਦੇ ਨੇ ਵੀ ਉੱਥੇ ਕੁਝ ਸਮਾਂ ਸਾਹਿਬ ਜੀ ਆਰਾਮ ਕੀਤਾ ਹੈ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਇਹ ਆਪਸ ਵਿੱਚ ਤਾਂ ਮਿਲ ਪਏ, ਅਲੱਗ-ਅਲੱਗ ਪੱਖ ਹੈ ਜੀ। ਕਈ ਆਖਦੇ ਨੇ ਵੀ ਉੱਥੇ ਗੁਲਾਬੇ ਦਾ ਨੌਕਰ ਮਿਲਿਆ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਨੂੰ। ਉਹਨੇ ਇਹ ਗੱਲ ਆਖੀ ਵੀ ਤੁਹਾਡੇ ਵਰਗਾ ਇੱਕ ਖੂਹ ਦੇ ਕੋਲ ਸੁੱਤਾ ਪਿਆ ਹੈ। ਫਿਰ ਇਹਨਾਂ ਨੂੰ ਪਤਾ ਲੱਗਿਆ, ਭੱਜ ਕੇ ਗੁਰੂ ਸਾਹਿਬ ਜੀ ਦੇ ਕੋਲ ਗਏ, ਕੋਲ ਜਾ ਕੇ ਬੈਠ ਗਏ। ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਨੇ ਛੇੜਿਆ ਨਹੀਂ ਵੀ ਜਿਹੜਾ ਸਾਰਾ ਸਰਬੰਸ ਵਾਰ ਕੇ, ਸਭ ਕੁਝ ਵਾਰ ਕੇ, ਸਭ ਕੁਝ ਛੱਡ ਕੇ ਅੱਜ ਆਰਾਮ ਕਰ ਰਿਹਾ, ਕਿੰਨੇ ਸਮੇਂ ਬਾਅਦ, ਛੇੜਨਾ ਨਹੀਂ ਹੈ। ਥੋੜੀ ਜਿਹੀ ਭਣਕ ਲੱਗੀ, ਗੁਰੂ ਸਾਹਿਬ ਜੀ ਖੜੇ ਹੋਏ, ਤਿੰਨਾਂ ਨੂੰ ਬੜੇ ਪਿਆਰ ਨਾਲ ਮਿਲਦੇ ਨੇ। ਭਾਈ ਦਇਆ ਸਿੰਘ ਦੇ ਅੱਖਾਂ ਚੋਂ ਪਾਣੀ ਹੈ ਗੁਰੂ ਸਾਹਿਬ ਦੇ ਪੈਰਾਂ ਨੂੰ ਦੇਖ ਕੇ। ਪੈਰ ਸਾਹਿਬ ਦੇ ਛੱਲੀ ਛੱਲੀ ਹੋਏ ਪਏ ਨੇ, ਖੂਨ ਨਾਲ ਭਰੇ ਪਏ ਨੇ, ਇੱਥੋਂ ਤੱਕ ਚੋਲਾ ਵੀ ਜਿਹੜਾ ਉਹ ਲੀਰੋ ਲੀਰ ਹੋਇਆ ਪਿਆ ਗੁਰੂ ਸਾਹਿਬ ਜੀ ਦਾ। ਮੈਂ ਹਰ ਵਾਰੀ ਉਹ ਬਚਨ ਸਾਂਝੇ ਕਰਦਾ। ਕਿਸੇ ਵਿਦਵਾਨ ਨੇ ਲਿਖਿਆ ਗੁਰੂ ਸਾਹਿਬ ਦੇ ਪੈਰਾਂ ਨੂੰ ਦੇਖ ਕੇ, ਸੋਹਣੇ ਹੁੰਦੇ ਪੈਰ, ਗੁਲਾਬੀ ਰੰਗੀ ਅੱਡੀਆਂ, ਪਰ ਅੱਡੀਆਂ 'ਚ ਵੱਜੀਆਂ ਨੇ ਸੂਲਾਂ ਵੱਡੋ ਵੱਡੀਆਂ। ਕਹਿੰਦੇ ਬੜੇ ਸੋਹਣੇ ਪੈਰ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਗੁਲਾਬੀ ਰੰਗ ਦੀਆਂ ਅੱਡੀਆਂ ਸਨ, ਪਰ ਉਸ ਅੱਡੀਆਂ 'ਚ ਸੂਲਾਂ ਬਹੁਤ ਵੱਡੀਆਂ ਵੱਡੀਆਂ ਵੱਜੀਆਂ ਹੋਈਆਂ ਸਨ। ਗੁਲਾਬੀ ਰੰਗੀ ਸੋਹਣੇ ਹੁੰਦੇ ਪੈਰ, ਗੁਲਾਬੀ ਰੰਗੀ ਅੱਡੀਆਂ, ਅੱਡੀਆਂ 'ਚ ਵੱਜੀਆਂ ਨੇ ਸੂਲਾਂ ਵੱਡੋ ਵੱਡੀਆਂ। ਕੋਮਲ ਜਿਹੇ ਪੈਰ ਫੁਹਾਰੇ ਵਾਂਗੂ ਰਿਸਦੇ, ਨਵੇਂ ਛਾਲੇ ਬਣੀ ਜਾਣ ਪੁਰਾਣੇ ਜਾਣ ਫਿਸਦੇ। ਤੇ ਨਵੇਂ ਛਾਲੇ ਬਣੀ ਜਾਂਦੇ ਸਨ, ਪੁਰਾਣੇ ਫਿਸੀ ਜਾਂਦੇ ਸਨ, ਖੂਨ ਵਗ ਰਿਹਾ ਸੀ।
ਸੋਹਣੇ ਜਿਹੇ ਪੈਰਾਂ ਵਿੱਚੋਂ ਜਿਹੜਾ ਰਸ ਸੀ ਚੋ ਰਿਹਾ, ਸੱਚ ਜਾਣੀ ਇੰਜ ਲੱਗੇ ਇਹਨਾਂ ਪੈਰਾਂ ਰਾਹੀਂ ਅੱਲਾ ਮੀਆਂ ਰੋ ਰਿਹਾ। ਕਹਿੰਦੇ ਖੂਨ ਵਗ ਰਿਹਾ ਸੀ, ਛਾਲੇ ਫੁੱਟ ਰਹੇ ਸਨ, ਕਹਿੰਦੇ ਇੰਜ ਲੱਗਦਾ ਸੀ ਅੱਜ ਖੁਦਾ ਖੁਦ ਰੋ ਪਿਆ ਇਹਨਾਂ ਪੈਰਾਂ ਨੂੰ ਦੇਖ ਕੇ, ਅੱਲਾ ਰੋ ਪਿਆ।